ਗੁਰਪੀ ਸਿੰਘ ਜੀ ਤੋਂ ਰਹਿਣਾ ਵਾਲੇ ਹੋ। ਨਾ ਪਿੰਡ ਕਾਲੇ ਨੰਗਲ ਤੋਂ ਰਹਿਣ ਵਾਲਾ ਬਟਾਲੀ ਸ਼ਹਿਰ ਦਾ। ਹਾਂਜੀ। ਇੱਥੇ ਕਿਰਾਏ ਤੇ ਰਹਿਣਾ ਸਰ ਪੰਡੋਰੀ। ਹਾਂ। ਪੰਡੋਰੀ ਦੇ ਵੀ ਪਰਿਵਾਰ ਚੋਂ ਕੀ ਲੱਗਦੇ ਨੇ? ਪਰਿਵਾਰ ਜੀ ਦਾ ਸਰ ਮੈਂ ਭਾਈਆ ਲੱਗਦਾ ਜੇ ਜੇ ਉਹਦਾ ਕਹਿੰਦੀ ਮੈਨੂੰ ਭਰਾ ਹੀ ਆ। ਅੱਛਾ ਜੀ। ਤੇ ਕੀ ਆ ਤੁਹਾਡੀ ਭੈਣ ਨਾਲ? ਤੁਹਾਡੀ ਭੈਣ ਨਾਲ ਸਰ ਇਹ ਹੋਇਆ ਦਾ। ਕਿ ਇਹਨੂੰ ਲੰਨਰ ਜੋ ਹੀ ਸਰ ਤੇ ਘਰਦੇ ਉਹਦੇ ਮੰਨਦੇ ਨਹੀਂ। ਤੇ ਬਾਜ ਇਹਨਾਂ ਦਾ ਵਿਆਹ ਸਲਾਮਨਤੀ ਨਾ ਹੋ ਗਿਆ। ਬਾਜ ਉਹਨਾਂ ਨੇ ਮਾਰਤੀ। ਸਰ ਜੋ ਹਨੂ ਫੋਨ ਕੀਤਾ 4:00 ਵਜੇ ਤੇ 4:30 ਪੁਣੇ 5 ਅਸੀਂ ਪਹੁੰਚੇ ਆ ਤੇ 5:00 ਵਜੇ ਅਸੀਂ ਸਾਰੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਉਹ ਵੀ ਆ ਗਏ ਸਰ ਤੇ ਮੌਕੇ ਤੇ ਉਹਦੇ ਮੁੰਡੇ ਹੀ ਦੋ ਤੇ ਅੰਬਾ ਵੀ ਉੱਥੇ ਹੀ ਉਹਦੀ ਘਰ ਦੀ ਤੇ ਮੰਜੇ ਤੇ ਲੰਮੇ ਪਾਈ ਹੀ ਥੁੜੀ ਤੁਹਾਨੂੰ ਆਂਦੇ ਸਰ ਵੀ ਏਅਰ ਸੋਇਚ ਦੇ ਕੇ ਮਰ ਗਈ ਆ ਐਂ ਸਰ ਧੌਣ ਤੇ ਦਾਗ ਵੇਖਿਆ ਐਂ ਸਰ ਉਹਨਾਂ ਨੂੰ ਫੋਨ ਕੀਤਾ ਪੁਲਿਸ ਵਾਲੇ ਸਰ ਨੂੰ ਉਹ ਆਏ ਤੇ ਪੋਸਟਮਾਰਟਮ ਹੋਇਆ ਸਰ ਹਾਂਜੀ ਤਾਂ ਹੁਣ ਇਹਦੇ ਵਿੱਚ ਕੀ ਦੀ ਅਸਤੋਈਏ ਦੀ ਰਾਸਤੇ ਇਕ ਜਾਨੇ ਦੀ ਹੋਈ ਸਰ ਤਾਂ ਤੁਹਾਡੀ ਕੀ ਮੰਗ ਕੀ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਕਾਰਵਾਈ ਇਹੋ ਮੰਗਦੇ ਆਂ ਪਿਆਰ ਦੀ ਕੁੜੀ ਨੂੰ ਇਨਸਾਫ ਮਿਲੇ ਕੱਲ ਨੂੰ ਹੋਰ ਕਿਸ ਦੀ ਧੀ ਪਹਿਨਣਾ ਸਾਰੇ ਇਹ ਕੰਮ ਹੋਏ ਅਸੀਂ ਤਾਂ ਗਰੀਬ ਬੰਦੇ ਕਰਾਏ ਤੇ ਰਹਿਨੇ ਸਰ ਅਸੀਂ ਕੀ ਕਰ ਸਕਦੇ ਮੁੰਡੇ ਦੇ ਨਾਲ ਕੋਈ ਗੱਲਬਾਤ ਹੋਈ ਹੈ ਬਾਹਰ ਜਿਹੜਾ ਗਿਆਤ ਨਹੀਂ ਸਰ ਸਾਡੇ ਨਾਲ ਤਾਂ ਕਦੀ ਉਹਦੀ ਗੱਲ ਹੀ ਨਹੀਂ ਹੋਈ ਬਾਕੀ ਇਹ ਤਾਂ ਇਨਸਾਫ ਸਰ ਮੰਗਦੇ ਆਂ ਹੁਣਾਂ ਚ ਪਹੁੰਚਿਆ ਫਿਕ ਨਹੀਂ ਅੰਮ੍ਰਿਤ ਸਰ ਨਹੀਂ ਸਰ ਉਹ ਜੇ ਤਾਂ ਅਗਨੀ ਜੇ ਹੈ ਪਰਿਵਾਰ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਨਾਲ ਸਰ ਅਜੇ ਤੱਕ ਤੁਹਾਨੂੰ ਕੋਈ ਸਮਝ ਨਹੀਂ ਲੱਗਣ ਦੀ ਹਾਂ ਸਾਡੇ ਤੇ ਕੋਲ ਐਂ ਕੀ ਕਰ ਸਕਦੇ ਸਰ ਪਾਣੀ ਸੜਕ ਜਿਹੜੀ ਨੌਜਵਾਨ ਕੁੜੀ ਦਾ ਕਤਲ ਕਰ ਦਿੱਤਾ ਗਿਆ ਕਾਰਮਕੀ ਰਾਜੀ ਤੇ ਕਿਹਦੇ ਵੱਲੋਂ ਕੀਤਾ ਗਿਆ ਇੱਥੇ ਇਹਨਾਂ ਦਾ ਨਾ ਆਪਸ ਵਿੱਚ ਪਰਿਵਾਰ 'ਚ ਲੜਾਈ ਝਗੜਾ ਚੱਲਦਾ ਸੀ ਸਹੁਰਿਆਂ ਨਾਲ ਜ਼ਿਆਦਾ ਲੜਾਈ ਝਗੜਾ ਜਿਹੜਾ ਉਹ ਸਾਹਮਣੇ ਆਇਆ ਜਿਹਨਾਂ ਦਾ ਘਰ ਵਾਲਾ ਰਾਜਿੰਦਰ ਕੌਰ ਦਾ ਪਤੀ ਗੋਰਾ ਉਹ ਡਬਈ ਰਹਿੰਦਾ ਸੌਰੇ ਨਾਲ ਨਹੀਂ ਵੱਢਦੀ ਨਹੀਂ ਇਹਨਾਂ ਲੱਭ ਮੈਂ ਅੱਜ ਕਰਾਈ ਸੀ ਨਰੀਆਣਬਾ ਰਹਿੰਦੀ ਸੀ ਤੇ ਜਿਹੜੀ ਗੱਲ ਸਾਨੂੰ ਸਾਹਮਣੇ ਆਈ ਆ ਕਿ ਸੌਰੇ ਨੇ ਗਲ ਕੁੱਟ ਕੇ ਮਾਰਤਾ ਯੋ ਮੋਨੇਰਾ ਵਿਆਹ ਕਰਵਾਦਾ ਹੋਇਆ ਜੀ 8 ਮਹੀਨੇ ਪਹਿਲਾਂ ਕੀ ਨਾਮ ਕੋਈ ਦਾ ਰਾਜਵਿੰਦਰ ਕੌਰ ਤਾਂ ਕਿਥੋਂ ਜਨਨ ਵਾਲੀ ਜਰੇ ਇਹ ਪੰਡੋਰੀ ਕਿਰਾਏ ਤੇ ਰਹਿੰਦੇ ਆ ਜੀ ਇਹਦੀ ਮਾਂ ਪਰਮਜੀਤ ਕੌਰ ਨੇ ਦੱਸਿਆ ਅਸੀਂ ਕਿਰਾਏ ਤੇ ਰਹਿੰਦੇ ਆ ਤੇ ਪੰਡੋਰੀ ਵਿੱਚ ਹੀ ਵਿਆਹ ਹੋਇਆ ਹੈ ਤਾਂ ਮਾਰਿਆ ਕਿਦਾਂ ਗਿਆ ਜੀ ਸੌਰੇ ਵੱਲੋਂ ਗਲ ਕੁੱਟ ਕੇ ਮਾਰੇ ਗਏ ਤਾ ਗ੍ਰਿਫਤਾਰੀ ਪਾਈ ਗਈ ਜੀ ਇਹਦੇ ਵਿੱਚ ਸੋਹਰਾ ਗ੍ਰਿਫਤਾਰ ਹੈ ਜੀ ਰਾਤ ਦਾ ਸੋਹਰਾ ਅ ਅਸੀਂ ਸਵੇਰੇ ਸੋਹਰੇ ਨੂੰ ਗ੍ਰਿਫਤਾਰ ਕਰ ਲਿਆ ਜੀ ਕਾਰਵਾਈ ਚੱਲ ਰਹੀ ਹੈ ਜੀ ਐਸ ਐਚਓ ਸਾਹਿਬ ਖੁਦ ਤਬਦੀਸ਼ ਕਰ ਰਹੇ ਨੇ ਜਿਹੜੀ ਤਬਦੀਸ਼ ਜੋ ਕਾਰਵੀ ਅਮਚ ਲੈ ਜਾਂਦੀ ਜਾਊਗੀ